Thank you, God, for words so sweet. Thank you, God, for food we eat. Thank you, God, for everything.
ਲਓ ਜੀ, ਸਮ- ਸਰਬੱਤ ਨੇ ਅਰਦਾਸ ਕਰਤੀ ਇੰਗਲਿਸ਼ 'ਚ। ਸੋ ਗੁਰਮੁਖ ਪਿਆਰਿਓ, ਜਾ ਰਹੇ ਹਾਂ ਦੀਵਾਨ ਤੇ, ਆਸਾ ਦੀ ਵਾਰ ਦਾ ਕੀਰਤਨ, ਨਾਨਕ ਸਮਰ ਤੇ ਸ਼ਿਰਾ। ਜਾਗ ਵਧੀਆ ਗਈ। ਸੋ ਹੁਣ ਚੱਲਦੇ ਹਾਂ। ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ vlog ਵਿੱਚ। ਅੱਜ ਦਾ vlog ਸ਼ੁਰੂ ਕਰਦੇ ਹਾਂ। ਟਾਈਮ ਹੋ ਗਿਆ ਚਾਰ ਵੱਜ ਗਏ, ਅੰਮ੍ਰਿਤ ਵੇਲੇ ਦੇ ਚਾਰ ਵੱਜ ਗਏ ਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ। ਸੋ ਹੁਣ ਜਾ ਰਹੇ ਹਾਂ ਪ੍ਰੋਗਰਾਮ ਤੇ, ਤਿੰਨ ਡਬਲੂ ਨਾਲ ਦੇ ਪਿੰਡ ਆਸਾ ਦੀ ਵਾਰ ਦਾ ਕੀਰਤਨ ਹੈ। ਚੱਲਦੇ ਹਾਂ, ਸਿੰਘ ਤਿਆਰ ਹੈ, ਗੱਡੀ 'ਚ ਬਹਿ ਗਏ ਆ ਤੇ ਆਪਾਂ ਰੈਡੀ ਹੋ ਗਏ ਹਾਂ। ਵਾਹਿਗੁਰੂ ਕਿਰਪਾ ਕਰੇ। ਸੋ ਗੁਰਮੁਖ ਪਿਆਰਿਓ, ਜਾ ਰਹੇ ਹਾਂ ਦੀਵਾਨ ਤੇ, ਆਸਾ ਦੀ ਵਾਰ ਦਾ ਕੀਰਤਨ, ਨਾਨਕ ਸਮਰ ਤੇ ਸ਼ਿਰਾ। ਜਾਗ ਵਧੀਆ ਗਈ। ਸੋ ਹੁਣ ਚੱਲਦੇ ਹਾਂ। ਸਾਰੇ ਸਿੰਘ ਰੈਡੀ। ਹੀਟਰ ਛੱਡਿਆ? ਹੀਟਰ ਕਾ ਤਾਂ ਇੰਨਾ ਛੱਡ ਰੱਖਿਆ। ਆ ਵੇਖੋ ਸ਼ੀਸ਼ੇ ਤੇ ਕੀ ਜੰਮ ਗਿਆ। ਇਹ ਨਾਲ ਏਸੀ ਵੀ ਛੱਡੀ ਦਿੰਦਾ ਹੀਟਰ ਦੇ, ਫੇਰ ਸਹੀ ਚੱਲਦਾ ਹੈ। ਚਲੋ, ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ। ਆਮ ਵਾਹਿਗੁਰੂ
ਸਾਹਿਬ ਕਹਿੰਦੇ ਆ। ਕੱਪੜਾ ਤਾਂ ਉਹੀ ਹੁੰਦਾ ਨਾ ਗੁਰਮੁਖ ਪਿਆਰਿਓ, ਜਿਹੜਾ ਬਾਜ਼ਾਰਾਂ ਵਿੱਚ ਬਹੁਤ ਪਿਆ ਹੁੰਦਾ ਹੈ, ਪਰ ਜਦੋਂ ਗੁਰੂ ਦੇ ਅੰਗਾਂ ਨਾਲ ਲੱਗ ਜਾਵੇ ਉਹ ਵੀ ਰੁਮਾਲਾ ਸਾਹਿਬ ਬਣ ਜਾਂਦਾ ਹੈ। ਆਖੋ ਸਤਨਾਮ। ਇਹ ਗੁਰੂ ਦੀ ਗੁਰਮੁਖ ਪਿਆਰਿਓ ਸਤਕਾਰ ਹੈ, ਅਦਬ ਹੈ। ਜਿੱਥੇ ਗੁਰੂ ਸਾਹਿਬ ਜਾ ਕੇ ਪ੍ਰਕਾਸ਼ਮਾਨ ਹੋ ਜਾਣ, ਉਹ ਜਗ੍ਹਾ ਵੀ ਸੋਹਣੀ ਹੋ ਜਾਂਦੀ ਹੈ, ਸੁਹਾਵਣੀ ਹੋ ਜਾਂਦੀ ਹੈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਆਪਾਂ ਬਚਨ ਹੁਣੇ ਪੜ੍ਹੇ ਆਸਾ ਦੀ ਵਾਰ ਦੇ ਵਿੱਚ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਮ, ਉਹ ਥਾਂ ਸੋਹਣਾ ਬਣ ਜਾਂਦਾ ਹੈ।
ਸੋ ਗੁਰਮੁਖ ਪਿਆਰਿਓ, ਆਸਾ ਦੀ ਵਾਰ ਕਰਤੀ, ਬਹੁਤ ਸੋਹਣੀ ਹੋਈ। ਬਲਵਿੰਦਰ ਸਿੰਘ ਜੀ ਤਿੰਨ ਡਬਲੂ, ਉਹਨਾਂ ਦੇ ਆਸਾ ਦੀ ਵਾਰ ਸੀ। ਹੁਣ ਘਰ ਜਾ ਰਹੇ ਹਾਂ। ਦੇਖੋ ਸੂਰਜ ਚੜ੍ਹ ਗਿਆ, ਚਾਰ ਵਜੇ ਆਏ ਸੀ, ਸਵਾ ਚਾਰ ਘਰੋਂ, ਚਾਰ ਵਜੇ ਘਰੋਂ ਤੁਰੇ ਸੀ ਤੇ ਸੂਰਜ ਚੜ੍ਹ ਗਿਆ। ਉਹ ਦੇਖੋ ਕਿੱਥੇ ਆ ਗਿਆ, ਅੱਠ ਵੱਜ ਗਏ। ਬਹੁਤ ਵਧੀਆ ਹੋ ਗਈ ਆਸਾ ਦੀ ਵਾਰ। ਹੁਣ ਦੂਸਰੇ ਪ੍ਰੋਗਰਾਮ ਤੇ ਜਾਣਾ ਹੈ, ਆਨੰਦ ਕਾਰਜ। ਅੱਜ ਇੱਕ ਹੋਰ ਸੀਗਾ ਚੂਨਾਵੜ ਪ੍ਰੋਗਰਾਮ, ਉਹ ਫਿਰ ਟਾਈਮ ਇਕੱਠਾ ਹੋ ਗਿਆ ਸੀ, ਫਿਰ ਉਹਨਾਂ ਨੂੰ ਜਵਾਬ ਦੇਤਾ ਉਹਨਾਂ ਨੇ ਵਿਚਾਰਿਆਂ ਨੇ, ਫਿਰ ਆਪਦਾ ਕੋਈ ਹੋਰ ਰਾਗੀ ਕਰ ਲਿਆ। ਤੇ ਉਵੇਂ ਸਾਡਾ ਦੀਵਾਨ ਸੀ ਉੱਥੇ ਪੱਕਾ ਸ਼ਹੀਦੀ ਦਿਹਾੜੇ ਦਾ, ਗੁਰੂ ਤੇਗ ਬਹਾਦਰ ਮਹਾਰਾਜ ਦਾ, ਉਹਨਾਂ ਦਾ ਫਿਰ ਉਹ ਉੱਥੇ ਗ੍ਰੰਥ ਰਾਗੀ ਸਿੰਘ ਹੋਰ ਆ ਗਏ ਤੇ ਅਸੀਂ ਆਨੰਦ ਕਾਰਜ ਕਰਨੇ ਆ ਹੁਣ ਦਸ ਵਜੇ। ਹੁਣ ਉਧਰ ਜਾਵਾਂਗੇ, ਹੁਣ ਜਾ ਰਹੇ ਹਾਂ ਘਰ।
ਡਰਾਈਵਰ ਅੱਜ ਸ਼ੇਰਾ,
ਚਲ ਡਰਾਈਵਰ।
ਸ਼ੇਰਾ ਡਰਾਈਵਰ ਇਹ ਸਾਡੇ ਨਾਲ ਉੱਥੇ ਵੀ ਜਾਊਗਾ ਆਨੰਦ ਕਾਰਜ ਕਰਾਉਣ।
ਨਹੀਂ ਬਾਬਾ ਜੀ, ਸ਼ਰਮਾ ਕਰੋ।
ਗੱਡੀ ਕੌਣ ਲੈ ਕੇ ਜਾਊਗਾ?
ਆ ਗਈ।
ਅੱਗੇ ਅੱਡੇ ਤੱਕ ਲੈ।
ਆ ਗਿਆ ਜੀ ਆਪਣਾ ਪਿੰਡ, ਆ ਗਿਆ ਜੀ, ਆ ਗਿਆ ਜੀ ਆਪਣਾ ਪਿੰਡ ਆ ਗਿਆ ਜੀ। ਸਾਈਡ ਤੇ ਰੱਖੋ ਜੀ, ਡਰਾਈਵਰ ਕੱਚਾ ਜੀ।
ਉਹ ਟੈਨਸ਼ਨ।
ਲਓ ਜੀ, ਪੜੋ ਜੀ, ਗੰਦਗੀ ਕੋ ਹਾਂ ਕरें ਤੇ ਸਵੱਛਤਾ ਕੋ ਨਾ ਕਹੇਂ। ਉਹ ਪੁੱਠਾ ਪੜਤਾ, ਗੰਦਗੀ ਕੋ ਨਾ ਕਹੇਂ, ਸਵੱਛਤਾ ਕੋ ਹਾਂ ਕਹੇਂ। ਤੂੰ ਕਦੋਂ ਹੱਸਦਾ?
ਬੁੱਟਾ ਕਾ ਤੋਂ
ਪੁੱਠਾ ਕਹਿੰਦਾ ਮੈਂ ਤਾਂ ਕਰਕੇ ਹੱਸਦਾ। ਸਮਰ ਖੁਸ਼ ਹੋ ਗਿਆ ਜੀ ਪੁੱਠਾ।
ਉਹਨਾਂ ਦਾ ਘਰ ਬਣਾ ਕੇ ਜਾਣਾ।
ਭਾਈ ਜੀ, ਮੈਂ ਨਵਾਂ ਨਵਾਂ ਡਰਾਈਵਰ ਬਣਿਆ, ਕਿਸੇ ਨੂੰ ਮੇਰੀ ਲੋੜ ਹੋਵੇ ਡਰਾਈਵਰੀ ਵਾਸਤੇ ਤਾਂ ਕੰਟੈਕਟ ਕਰੋ।
ਹਾਂ, ਨਾ ਫੋਨ ਨਾ ਕਰਿਓ ਜੇ ਜਿਹਨੂੰ ਵੀ
ਨਾ ਜਮਾ ਨਹੀਂ ਕਰਨਾ।
ਲੰਮੇ ਟੂਰ ਦੀਆਂ ਗੱਡੀਆਂ ਜ਼ਿਆਦਾ ਚਲਾਉਂਦਾ ਮੈਂ,
ਲੰਮੇ ਟੂਰ ਦੀਆਂ ਚਲਾਉਂਦਾ ਦਸ ਕਿਲੋਮੀਟਰ,
ਲੋਕਲ ਏਰੀਆ 'ਚ ਗੱਡੀ ਨਹੀਂ ਚਲਾਉਂਦਾ ਮੈਂ। ਤੇ
ਇੱਕ ਕਿਲੋਮੀਟਰ ਦਾ ਏਰੀਆ।
ਇੱਕ ਹੈ ਇੱਕ ਕਿਲੋਮੀਟਰ ਨਹੀਂ, ਲੰਮਾ ਕੋਈ ਅੰਮ੍ਰਿਤਸਰ ਜਾਣਾ ਹੋਵੇ ਤੇ ਮਤਲਬ ਪੂਰਾ ਨੀਂਦ ਨੂੰ ਕੰਟਰੋਲ ਕਰਕੇ ਰੱਖਦਾ ਮੈਂ।
ਸੰਪਰਕ ਨਾ ਕਰਿਓ। ਜੇ ਜੇ ਆਤਮਾ ਪਰਮਾਤਮਾ ਨਾਲ ਲਾਉਣੀ ਆ ਤਾਂ ਸ਼ੇਰ।
ਛੇਤੀ ਸੌ ਜਾਂਦਾ ਇਹ ਰੋਟੀ ਖਾ ਕੇ। ਸੋ ਗੁਰਮੁਖ ਪਿਆਰੇ, ਸਾਢੇ ਨੌ ਹੋ ਗਿਆ, ਹੁਣ ਚੱਲਦੇ ਹਾਂ ਦੂਸਰੇ ਪ੍ਰੋਗਰਾਮ ਤੇ। ਪ੍ਰਸ਼ਾਦਾ ਪੱਕ ਰਿਹਾ ਇੱਧਰ, ਡੈਡੀ ਗੱਲ ਕਰ ਰਿਹਾ ਕਿਸੇ ਨਾਲ। ਚਲੋ ਜੀ ਚੱਲਦੇ ਹਾਂ, ਹੁਣ ਗੱਡੀ ਸਟਾਰਟ ਹੋ ਗਈ।
ਜਨ ਜਨ ਵਸਹਿ ਮੇਰੇ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰਮੁਖ ਪਿਆਰਿਓ, ਆ ਗਏ ਆਨੰਦ ਕਾਰਜ ਕਰਾ ਕੇ, ਇੱਕ ਵੱਜ ਗਿਆ ਹੁਣ। ਹੁਣ ਘੰਟਾ ਰੈਸਟ ਕਰਦੇ ਹਾਂ, ਫਿਰ ਚਾਹ ਪੀਵਾਂਗੇ ਤੇ ਫਿਰ ਜਾਵਾਂਗੇ ਕਿਸੇ ਮੰਡੀ ਮੁੰਡੀ ਵਾਲੇ ਪਾਸੇ। ਥੱਕ ਗਏ ਹੁਣ, ਸਵੇਰੇ ਦੋ ਵਜੇ ਉੱਠੇ ਸੀਗੇ ਤੇ ਹੁਣ ਰੈਸਟ ਕਰਦੇ ਘੰਟਾ। ਆ ਸਰਬੱਤ ਨੇ ਬਣਾਇਆ ਜੀ, ਕੀ ਬਣਾਇਆ? ਇਹਦਾ ਨਾਮ ਕੀ ਹੈ ਪੁੱਤ?
ਹੈ
ਬੈਬੋਰਡ। ਇੱਥੋਂ ਸਕੈਚ ਕੱਢ ਕੇ ਕਿਵੇਂ ਲਿਖੀਦਾ, ਲਿਖ ਕੇ ਦਿਖਾਈ।
ਕੱਢ ਕੇ ਇਹ ਦੇਖ, ਦੇਖਿਆ ਆਇਆ ਕੀ ਲਿਖਦਾ।
ਹਾਂ, ਲਿਖਤਾ, ਚਲੋ ਬਸ ਠੀਕ ਹੈ, ਲਿਖਤਾ ਇੱਕ ਓਂਕਾਰ ਹੈ ਨਾ।
ਲਿਖਣ ਤੋਂ ਬਾਅਦ ਇਹਨੂੰ ਕੱਢ ਕੇ ਇਹਨੂੰ
ਹੂੰ ਫਿਰ ਸਾਫ਼ ਕਰ ਦੋ। ਹੂੰ ਸਰਬੱਤੀ ਨੇ ਆਪੇ ਬਣਾਇਆ, ਆਪੇ ਬਣਾਇਆ ਤੂੰ ਇਹ? ਹੱਥ ਪੱਟਿਆ ਗਿਆ ਪੁੱਤ। ਚੁੰਬਕ ਆਹ ਜੀ ਨਾ ਗੂੰਦ ਚੰਗੀ ਲਾਉਣੀ ਸੀ ਵਧੀਆ।
ਹੁਣ ਲਾਉਣਾ ਕਿੱਧਰ?
ਸਰਬੱਤਾ ਕੰਮ ਕਰ ਰਿਹਾ ਆ, ਡੱਬਾ ਸਰਫ ਦਾ ਭਰਤਾ ਇਹਨੇ।
ਸੋ ਹੁਣ ਉੱਠ ਪਿਆ ਸਾਢੇ ਤਿੰਨ, ਘੰਟਾ ਸੌਂ ਲਿਆ ਮੈਂ, ਰੈਸਟ ਕਰ ਲਈ, ਵਧੀਆ ਸਰੀਰ ਸੈੱਟ ਹੋ ਗਿਆ। ਆਹ ਦੇਖੋ ਜੀ, ਸਰਬੱਤ ਸਬਜ਼ੀ ਆਪਦੀ ਅੱਡ ਬਣਾਉਣ ਲੱਗੀ। ਕਿ ਕਿਵੇਂ ਬਣਾਏਗੀ ਦੱਸ?
ਹੈਂ?
ਕਿਵੇਂ ਬਣਾਏਗੀ?
ਮੰਮਾ ਜਿਵੇਂ ਬਣਾਉਂਦਾ।
ਨਹੀਂ, ਕਿਵੇਂ ਬਣਦੀ ਦੱਸ ਤਾਂ ਸਹੀ ਸਬਜ਼ੀ।
ਪਹਿਲਾਂ ਇਹਨਾਂ ਨੂੰ ਵੱਡੇ ਵੱਡੇ ਪੀਸਾਂ ਦੇ ਵਿੱਚ ਕੱਟਣਾ।
ਛੋਟੇ ਛੋਟੇ ਪੀਸਾਂ 'ਚ।
ਐ ਲੰਬੇ ਲੰਬੇ।
ਅੱਛਾ, ਐਵੇਂ ਕੱਟੇਂਗੀ ਤੂੰ?
ਹਾਂ।
ਫੇਰ?
ਉਸ ਤੋਂ ਬਾਅਦ
ਅੱਜ ਸਰਬੱਤ ਸਬਜ਼ੀ ਅੱਡ ਬਣਾਊ, ਹਨਾ? ਅੱਡ ਬਣਾਏਂਗੀ? ਬਣਾ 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 ਫਿਰ।
ਬਣਾਉਣਾ।
ਅੱਜ ਸਰਬੱਤ ਦੀ ਸਬਜ਼ੀ ਅੱਡ ਬਣੂਗੀ ਜੀ। ਸਮਰ ਸੁੱਤਾ ਪਿਆ। ਸੋ ਗੁਰਮੁਖ ਪਿਆਰਿਓ, ਹੁਣ ਪ੍ਰਸ਼ਾਦਾ ਛਕਣ ਲੱਗਿਆ। ਗੁਰਦੁਆਰਾ ਸਾਹਿਬ ਜਾ ਆਏ ਆ, ਸਾਢੇ ਛੇ ਹੋ ਗਏ ਆ। ਪ੍ਰਸ਼ਾਦਾ ਛਕਣ ਲੱਗਿਆ, ਸਮਰ ਪਾਣੀ ਲੈ ਕੇ ਆਉਂਦਾ। ਸੋ ਆ ਜਾਓ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਅੱਜ ਬੈਂਗਣ ਦੀ ਸਬਜ਼ੀ ਬਣੀ ਹੈ, ਨਾਲ ਪਪੀਤਾ। ਸਮਰ ਅਰਦਾਸ ਕਰੋ, ਚਲੋ ਛਕੋ ਪ੍ਰਸ਼ਾਦਾ।
Thank you, God, for words so sweet. Thank you, God, for food we eat. Thank you, God, for everything.
ਲਓ ਜੀ, ਸਮ- ਸਰਬੱਤ ਨੇ ਅਰਦਾਸ ਕਰਤੀ ਇੰਗਲਿਸ਼ 'ਚ। ਛਕੋ ਪ੍ਰਸ਼ਾਦਾ। ਸੋ ਗੁਰਮੁਖ ਪਿਆਰਿਓ, ਅੱਜ ਦਾ vlog ਇੱਥੇ ਸਮਾਪਤ ਕਰਦੇ ਹਾਂ। ਅੱਜ ਬੜਾ ਆਨੰਦ ਲਿਆ। ਤਿੰਨ ਪ੍ਰੋਗਰਾਮ ਸੀ, ਇੱਕ ਕੈਂਸਲ ਕੀਤਾ, ਦੋ ਕਰਕੇ ਆਏ ਆ। ਪਹਿਲਾਂ ਤਿੰਨ ਡਬਲਯੂ ਗਏ, ਫਿਰ ਆਨੰਦ ਕਾਰਜ ਤੇ ਤੁਹਾਨੂੰ ਸਾਰਾ ਕੁਝ ਦਿਖਾਇਆ। ਤੇ ਕਿਵੇਂ ਲੱਗਿਆ vlog, ਲਾਈਕ ਕਰਕੇ ਜਰੂਰ ਦੱਸਿਓ। ਤੇ ਕਿੱਥੇ ਕਿੱਥੇ ਸਾਡਾ vlog ਤੁਸੀਂ ਦੇਖ ਰਹੇ ਹੋ, ਕਿਹੜੇ ਪਿੰਡ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਕਮੈਂਟ ਜਰੂਰ ਕਰਿਓ, ਲਾਈਕ ਜਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ vlog ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜਕਾ ਹੀ ਬਹੁਤ ਕਰ ਰਹੀ ਹੈ।